ਸਾਰੇ ਧਿਆਨ ਰੱਖਿਓ, ਤੁਹਾਨੂੰ ਪਤਾ ਲੱਗੇ। ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਟ੍ਰੇਨਿੰਗ ਸੈਂਟਰ, ਠੀਕ ਹੈ। ਇੱਥੇ ਪੰਜਾਬ ਪੁਲਿਸ ਦੀ ਟ੍ਰੇਨਿੰਗ ਹੈ ਜਿਹੜੀ ਦਿੱਤੀ ਜਾਂਦੀ ਬੱਚਿਆਂ ਨੂੰ। ਹੁਣ ਇਹ ਉਹ ਬੱਚੇ ਨੇ ਜਿਨ੍ਹਾਂ ਦਾ ਪੇਪਰ ਆ ਜਿਹੜਾ ਪਾਸ ਹੋ ਚੁੱਕਿਆ ਤੇ ਇਹਨਾਂ ਦੇ ਐਗਜ਼ਾਮ ਦੇ ਵਿੱਚ ਨੰਬਰ ਜਿਹੜੇ ਬਹੁਤ ਵਧੀਆ ਨੇ। ਤੁਸੀਂ ਦੇਖ ਰਹੇ ਹੋ ਆਪਣੇ ਬੈਕ ਸਾਈਡ ਤੇ ਕੁੜੀਆਂ ਪ੍ਰੈਕਟਿਸ ਕਰ ਰਹੀਆਂ। ਇੱਥੇ ਹੁਣ ਆਪਾਂ ਮੁੰਡਿਆਂ ਦਾ ਹਾਈ ਜੰਪ ਕਰਵਾ ਰਹੇ, ਜਿਹੜਾ ਕਿ ਪੰਜਾਬ ਪੁਲਿਸ ਵਿੱਚ ਐਲੀਜੀਬਲ ਜੰਪ ਆ, ਇਹ ਉਹ ਜੰਪ ਆ ਜੀ, ਠੀਕ ਹੈ। ਆ ਜਾਓ, ਚਲੋ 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 ਚਲੋ। ਤੇ ਤੁਸੀਂ ਸਾਰਿਆਂ ਦਾ ਕੰਮ ਇਹੀ ਆ, ਤੁਸੀਂ ਦੱਸਣਾ ਕਿ ਪੰਜਾਬ ਪੁਲਿਸ ਦੇ ਵਿੱਚ ਹਾਈ ਜੰਪ ਆ ਜਿਹੜਾ ਕਿੰਨਾ ਹੁੰਦਾ। ਆਹ ਦੇਖ ਲਓ ਮੁੰਡੇ ਦਾ ਕਿੰਨਾ weight ਹੈ, 1 ਕੁਇੰਟਲ 10 ਕਿਲੋ ਦੇ ਕਰੀਬ ਆ, ਤੇ ਫਿਰ ਵੀ ਹਾਈ ਜੰਪ ਕਿੰਨੀ ਈਜ਼ੀਲੀ ਤਰੀਕੇ ਨਾਲ ਲਗਾ ਰਿਹਾ। ਇਹ ਸਾਰੀ ਗੱਲ ਹੁੰਦੀ ਹੈ ਟੈਕਨੀਕ ਦੀ, ਟਿਪਸ ਦੀ, ਸਾਰਾ, ਠੀਕ ਹੈ। ਦੇਖ ਰਹੇ ਹੋ ਪਹਿਲੀ ਪਹਿਲੀ ਵਾਰ ਦੇ ਵਿੱਚ ਆ ਜਿਹੜੇ ਸਾਰੇ ਬੱਚੇ ਆ ਜਿਹੜਾ ਕਲੀਅਰ ਕਰਕੇ ਜਾ ਰਹੇ ਨੇ। ਇਹਨੂੰ ਲੰਬਾ ਪਾ ਲਓ।
ਨਜ਼ਰ ਲੱਗ।
ਉਹ ਨਹੀਂ ਸਰ ਜੀ।
ਓਕੇ, ਆ ਜਾਓ, ਚਲੋ ਜੀ, ਆ ਜਾਓ, ਸ਼ੁਰੂ ਕਰੋ ਬੱਚੇ। ਯੋ ਪੈਰ ਨਾਲ ਵੱਡੇ ਹੋ ਜਾਂਦਾ। ਤਾਂ ਜਿਹੜਾ ਕੰਮ ਆ ਜਿਹੜਾ ਚੱਲ ਰਿਹਾ ਹੈ, ਉੱਪਰ ਹੋ ਥੋੜਾ ਜਿਹਾ ਕਰਨਾ ਪੈਂਦਾ ਸਾਰਾ। ਚਲੋ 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 ਜਲਦੀ। ਤੇ ਇਹ ਬੱਚੇ ਉਹ ਨੇ ਜਿਨ੍ਹਾਂ ਦਾ ਕਿ ਪੰਜਾਬ ਪੁਲਿਸ ਦਾ ਜਿਹੜਾ ਪੇਪਰ ਆ ਉਹ ਪਾਸ ਹੋ ਚੁੱਕਿਆ, ਤੇ ਹੁਣ ਇਹ ਫਿਜ਼ੀਕਲ ਟ੍ਰੇਨਿੰਗ ਹੈ ਜਿਹੜੀ ਸੈਂਟਰ ਦੀ ਤਿਆਰੀ ਕਰ ਰਹੇ ਨੇ। ਤੈਨੂੰ ਪਤਾ ਗਿਆ ਨਾ, ਉਧਰ ਉੱਪਰ ਉਧਰ ਕਰ ਪਰ
ਮਾਰ ਲਓ।
ਮੁੰਡੇ ਵਾਲੀ ਵੀਡੀਓ ਮੈਂ ਤਾਂ ਕਹਿੰਦਾ।
ਕਰੀ ਬੰਦ ਉੱਪਰ ਕਰ। ਮੁੰਡਿਆਂ ਦਾ ਜਿਹੜਾ ਹਾਈ ਜੰਪ ਆ ਕਿੰਨਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਦੇਖ ਲਓ 110 ਕੁਇੰਟਲ weight, 110 kilo weight ਆ ਤੇ ਫਿਰ ਵੀ ਕਲੀਅਰ ਕਰ ਪਾ ਰਿਹਾ ਮੁੰਡਾ।
ਓਏ ਯਾਰ, ਕਿਆ ਬੰਦਾ ਯਾਰ।
ਓਏ ਦੁਬਾਰਾ ਦੁਬਾਰਾ ਪੁੱਤ, ਦੁਬਾਰਾ ਜਾ ਪਿੱਛੇ ਰੱਖੋ ਮੜਾ ਜੰਪ
ਆਇਆ ਆਇਆ ਆਇਆ।
ਹੋ ਜਾਂਦਾ ਇਹ ਸਾਰਾ। ਕੁਛ ਨਹੀਂ ਹੈ, ਟਿਪਸ ਐਂਡ ਟੈਕਨੀਕਸ ਦੀ ਗੱਲ ਆ ਸਾਰੀ। ਵੈਰੀ ਗੁੱਡ, ਸ਼ਾਬਾਸ਼। ਬਹਾਨੇ ਫਿਰ ਇੰਨੇ ਬਣਾਊਗਾ ਨਾ, ਇੰਨੇ ਬਹਾਨੇ ਬਣਾਊਗਾ ਫਿਰ। ਹਾਂ ਦੇਖੀ ਲੈ, ਲੱਤ ਫੜ ਕੇ ਬਹਿ ਗਿਆ ਹੁਣ। ਉਹ ਤੇ ਕਹਿਣਾ ਖੜੋ ਮਾੜਾ ਇੱਧਰ, ਇਹ ਕਿਹਾ ਉਧਰ ਖੜੋ।
ਮਾਰ ਲੈ ਜੀ ਦੁਬਾਰਾ ਇੱਕ ਲਾ ਲਈ ਦੁਬਾਰਾ।
ਹਾਂ ਨਹੀਂ ਜੀ, ਬਾਕੀਆਂ ਦੀ ਵਾਰੀ ਆਉਣ ਦੋ। ਚਲੋ ਚਲੋ ਚਲੋ,
ਹਟ ਜੋ ਪਾਸੇ।
ਜੰਪ ਜੰਪ ਸਟਾਰਟ, ਸਪੀਡ ਨਾ ਬॉयਜ਼।
ਆਇਆ ਬਈ, ਆਉਣ ਦੋ। ਉਹ ਕਾਸ਼ ਪਾਸ ਆ ਕਾਸ਼। ਬਈ ਆ ਜਾਓ ਯਾਰ ਬਾਦਲ।
ਆ ਗਈ ਸੀ।
ਓ ਐਮੀ ਆ।
ਆਏ ਤੇਰਾ ਸਟਾਈਲ।
ਭੱਜੀ।
Good good.
ਉਹ।
ਹਾਏ।
ਹੋ ਗਿਆ। ਗੁੱਡ।
ਬਾਦਲ ਵੀ ਆ ਗਿਆ।
ਉਹ ਬੱਲੇ ਪ੍ਰਕਾਸ਼, ਚਾਹ ਤੈਨੂੰ ਤਾਂ ਹੀ ਪਿਲਾਈ ਸੀ। ਚਲੋ ਚਲੋ।
ਇਹ ਭੋਰੂ ਦਾ।
ਗੁੱਡ।
ਚੱਲ ਆਇਆ ਛੋਟੀ ਨਿੱਕਰ ਵਾਲਿਆ, ਆ ਜਾ ਆ ਜਾ। ਇਹ ਆਏ
ਓਏ ਹੋਏ ਹੋਏ ਹੋਏ, ਇੱਕ ਚਾਂਸ,
ਓਏ ਦੋ ਵਾਰ ਕੰਮ ਖਰਾਬ।
ਮਾੜੀ ਜੀ
ਇੱਕ ਹੋਰ। ਦੁਬਾਰਾ।
ਇੱਕ ਹੋਰ ਤੀਜਾ ਚਾਂਸ ਰੱਖ।
ਚੱਲ ਕਰ ਸਕਦਾ ਤੂੰ, ਹਿੰਮਤ ਨਹੀਂ ਹਾਰਨੀ। ਚੱਲ ਚੱਲ ਦੁਬਾਰਾ।
ਕਰੇਗਾ ਉਹ ਤਾਂ ਕਰੇਗਾ, ਚੱਲ ਕਰਾਂ।
ਉਹ ਪਿੱਛੋਂ ਨਾ ਭੱਜ ਗਿਆ ਕਰਨਾ।
ਓ ਵੈਰੀ ਗੁੱਡ।
ਕਿਆ ਬਾਤ ਹੈ ਜੀ, ਰੈੱਡ ਨਿੱਕਰ ਵਾਲਾ ਖਤਰੇ ਦੀ ਨਿਸ਼ਾਨੀ ਕੀ ਕਰਕੇ ਜਾਂਦਾ।
ਇਹ ਡੰਡੇ ਦਾ ਅਸਰ ਹੋ ਗਿਆ ਜ਼ਿਆਦਾ ਹੈ ਨਾ, ਫਿਰ ਜੰਪ ਜ਼ਿਆਦਾ ਉੱਤੇ ਲੱਗ ਗਿਆ।
ਇਹ ਆ ਗਿਆ ਚੁਟਕਲਾ।
ਆਏ ਆਏ।
ਚੱਲ, ਇਹ ਉਹੀ ਆ, ਠੁਕਰਾ ਕੇ ਮੇਰਾ ਪਿਆਰ ਇੰਤਕਾਮ ਦੇਖੇਗੀ।
ਬਾਈ ਜੀ।
ਭੱਜ ਗਏ, ਭੱਜ ਗਏ, ਭੱਜ ਗਏ। ਸਭ ਠੀਕ ਆ, ਸਭ ਠੀਕ ਆ, ਓਕੇ ਆ, ਓਕੇ ਓਕੇ ਆ।
ਅਰਥਕੁਏਕ ਆਇਆ ਸੀ ਹੁਣੇ 4.0 ਦਾ।
ਜੱਫੀ ਪਾਉਣ ਆ ਗਿਆ ਸੀਗਾ, ਕੋਈ ਗੱਲ ਨਹੀਂ।
ਕੀ ਹੋ ਗਿਆ?
ਪਿਆਰ ਵਾਲਾ।
ਬੋਰੂ।
ਕਿਆ ਬਾਤ ਹੈ ਜੀ, ਕਰ ਸਕਦਾ ਹੁਣ ਤੂੰ ਕਰਨਾ ਵਾ, ਕਰ।
ਸ਼ਾਬਾਸ਼, ਚਲੋ। ਕਰ ਸਕਦਾ ਪੁੱਤ, ਚੱਲ।
ਆਏ ਹਾਏ,
ਸ਼ਾਬਾਸ਼, ਕਲੈਪ ਹੀ ਜ਼ੋਰਦਾਰ ਯਾਰ। ਤੀਸਰੇ ਵਾਰ ਕਰਤਾ ਮੁੰਡੇ ਨੇ। ਨਹੀਂ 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 ਨਹੀਂ, ਚੱਲ ਵਾਪਸ ਦੁਬਾਰਾ। ਨੈਕਸਟ।
ਰਾਣਾ ਮੇਰੇ
ਉਹ ਖੜੇ ਆ ਜੀ, ਉਹ ਖੜੇ ਆ ਜੀ।
ਹਾਂ ਨਹੀਂ, ਉਹ ਤੁਸੀਂ ਲਾਏ ਨਹੀਂ ਹੈਗੇ।
ਕਿਹੜਾ ਦੀ ਇਹ? ਲਾਇਆ ਨਹੀਂ ਜੀ ਉਹਨਾਂ ਨੇ।
ਇਹ ਲਾਈ ਉਹ ਇਹ ਹੁੰਦਾ ਨਹੀਂ।
ਉਹ ਹਰਿਆਣਾ ਚੱਲ ਆ ਰਿਹਾ ਜੀ। ਖੜਾ ਤੇ।
ਉਹ ਚੱਲ ਮੇਰਾ ਓਏ।